ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਅੱਜ ਦੀ ਆਪਾਂ ਗੱਲ ਕਰਾਂਗੇ ਮੁੱਖ ਖਬਰਾਂ ਦੇ ਬਾਰੇ, ਜਿਹੜੀਆਂ ਕਿ ਪੰਜਾਬ ਦੇ ਲਈ ਬਹੁਤ ਜ਼ਰੂਰੀ ਨੇ। ਦੇਸ਼ ਭਰ ਦੇ ਡਾਕਟਰ ਅੱਜ ਹੜਤਾਲ ਤੇ ਰਹਿਣਗੇ ਤੇ ਸਿਹਤ ਸੇਵਾਵਾਂ ਰਹਿਣਗੀਆਂ ਬੰਦ। ਇਹ ਦੋਸਤੋ ਵੈਸੇ ਕੋਲਕਾਤਾ ਦੀ ਨਿਊਜ਼ ਹੈ, ਪਰ ਪੰਜਾਬ ਤੇ ਇਹਦਾ ਕੀ ਫਰਕ ਪਵੇਗਾ, ਇਹ ਅੱਜ ਦੇਖਣਾ ਬਣਦਾ ਹੈ। ਤੇ ਸਾਂਝਾ ਅਧਿਆਪਕ ਮੋਰਚਾ ਨੇ ਹਰਜੋਤ ਸਿੰਘ ਬੈਂਸ ਦੇ ਘਰ ਵੱਲ ਕੀਤਾ ਹੈ ਰੋਸ ਮਾਰਚ, ਕਿਉਂਕਿ ਖਾਲੀ ਪੋਸਟਾਂ ਭਰਨ ਦੀ ਬਜਾਏ ਪ੍ਰਮੋਸ਼ਨਾਂ 'ਚ ਜਾਣਬੁੱਝ ਕੇ ਡਾਹੇ ਜਾ ਰਹੇ ਨੇ ਅੜਿੱਕੇ। ਇਹ ਨੇ ਇਲਜ਼ਾਮ ਅਧਿਆਪਕ ਮੋਰਚੇ ਦੇ ਵੱਲੋਂ। ਤੇ ਆਪਾਂ ਨੂੰ ਪਤਾ ਹੀ ਹੈ ਪੰਜਾਬ ਸਰਕਾਰ ਜਿਹੜੀ ਹੈ ਕਿ ਭਰਤੀਆਂ ਨੂੰ ਬਹੁਤ ਲੰਬੀ ਦੇਰ ਲਮਕਾਉਂਦੀ ਤੇ ਉਸ ਤੋਂ ਬਾਅਦ ਕਿਤੇ ਜਾ ਕੇ ਭਰਤੀਆਂ ਨੂੰ ਪੂਰਾ ਕਰਦੀ ਹੈ। ਇਸੇ ਲਈ ਵਿਦਿਆਰਥੀਆਂ ਨੂੰ ਪਹਿਲਾਂ ਪੇਪਰ ਦੀ ਤਿਆਰੀ ਤੇ ਬਾਅਦ ਵਿੱਚ ਮੋਰਚੇ ਦੀ ਤਿਆਰੀ ਵੀ ਕਰਨੀ ਪੈਂਦੀ ਹੈ, ਜੋ ਕਿ ਸਰਾਸਰ ਗਲਤ ਹੈ। ਅਨੰਦਪੁਰ ਸਾਹਿਬ 'ਚ ਬਣੇਗਾ ਪਹਿਲਾ ਸਕੂਲ ਆਫ ਹੈਪੀਨੈਸ ਤੇ ਸੂਬਾ ਸਰਕਾਰ ਦੀ ਰਾਜ ਵਿੱਚ ਘੱਟੋ ਘੱਟ ਇੱਕ ਸੌ ਬੱਤੀ ਸਕੂਲਾਂ ਨੂੰ ਅਪਗ੍ਰੇਡ ਕਰਨ ਦੀ ਦੁਬਾਰਾ ਯੋਜਨਾ। ਪਹਿਲਾਂ ਐਮੀਨੈਂਸ ਸਕੂਲ ਬਣਾਏ ਸੀ, ਹੁਣ ਹੈਪੀਨੈਸ ਸਕੂਲ ਬਣਾਏ ਜਾ ਰਹੇ ਨੇ। ਤੇ ਮੀਂਹ 'ਚ ਸੂਬੇ ਨੇ ਇੱਕ ਦਿਨ ਵਿੱਚ ਹੀ ਪੰਜ ਹਜ਼ਾਰ ਮੈਗਾਵਾਟ ਬਿਜਲੀ ਦੀ ਖਪਤ ਨੂੰ ਘਟਾ ਦਿੱਤਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ ਪੰਜਾਬ ਦੇ ਹਰ ਖੇਤਰ ਦੇ ਵਿੱਚ। ਇਸ ਦੇ ਲਈ ਏਸੀ ਬੰਦ ਹੋ ਚੁੱਕੇ ਨੇ ਤੇ ਹੁਣ ਬਿਜਲੀ ਦੀ ਖਪਤ ਵੀ ਘਟ ਚੁੱਕੀ ਹੈ। ਓਲੰਪਿਕ 'ਚ ਕਾਂਸੇ ਦਾ ਤਮਗਾ ਜਿੱਤਣ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਭਾਰਤੀ ਹਾਕੀ ਟੀਮ ਦੇ ਖਿਡਾਰੀ, ਤੇ ਮੇਰੀ ਵੀ ਉਹਨਾਂ ਵੱਲੋਂ ਸ਼ੁਭਕਾਮਨਾਵਾਂ ਬਹੁਤ ਬਹੁਤ ਜ਼ਿਆਦਾ ਤੇ ਪੂਰੇ ਪੰਜਾਬ ਵੱਲੋਂ ਵਧਾਈਆਂ। ਬਰਸਾਤੀਆਂ ਸਮੇਤ ਇਨੋਵਾ ਚੋਅ 'ਚ ਰੁੜੀ, ਨੌ ਦੀ ਮੌਤ ਹੋ ਚੁੱਕੀ ਹੈ ਤੇ ਦੋ ਲਾਪਤਾ ਨੇ ਤੇ ਇੱਕ ਨੂੰ ਲੋਕਾਂ ਨੇ ਬਚਾ ਲਿਆ। ਸੋ ਦੋਸਤੋ, ਅਜਿਹੇ ਕਿਸੇ ਵੀ ਖੇਤਰ ਵਿੱਚ ਨਾ ਜਾਓ ਜਿੱਥੇ ਕਿ ਹੜ੍ਹ ਦਾ ਖਤਰਾ ਹੋਵੇ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦਾ ਪੈਣ ਕਾਰਨ ਹੜ੍ਹਾਂ ਵਰਗੀ ਸਥਿਤੀ ਹੈ ਤੇ ਬਹੁਤ ਸਾਰੇ ਪਿੰਡ ਇਸ ਦੇ ਵਿੱਚ ਰੁੜ ਵੀ ਚੁੱਕੇ ਨੇ। ਤੇ ਭਾਰਤ ਹੀ ਨਹੀਂ, ਹੋਰ ਪੰਜ ਦੇਸ਼ ਵੀ ਮਨਾਉਂਦੇ ਹਨ ਪੰਦਰਾਂ ਅਗਸਤ ਨੂੰ ਆਜ਼ਾਦੀ ਦੇ ਜਸ਼ਨ, ਤੇ ਆਪਣਾ ਇਸ ਖਬਰ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਭਾਖੜਾ ਡੈਮ 'ਚ ਪਾਣੀ ਦਾ ਪੱਧਰ ਸੋਲਾਂ ਸੌ ਵੀਹ ਪੁਆਇੰਟ ਜ਼ੀਰੋ ਛੇ ਫੁੱਟ ਤੱਕ ਵੱਧ ਚੁੱਕਿਆ ਹੈ ਤੇ ਆਮ ਹਾਲਾਤਾਂ ਦੇ ਵਿੱਚ ਸੋਲਾਂ ਸੌ ਅੱਸੀ ਫੁੱਟ ਪਾਣੀ ਰੱਖਿਆ ਜਾ ਸਕਦਾ ਹੈ, ਪਰੰਤੂ ਫਿਰ ਵੀ ਇਹ ਹਾਲਾਤ ਖਤਰਨਾਕ ਨੇ। ਇੱਦਾਂ ਦੇ ਇਲਾਕਿਆਂ ਦੇ ਨੇੜੇ ਕਦੇ ਵੀ ਨਾ ਜਾਓ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਹੈ, ਖਾਸ ਕਰ ਮੀਂਹ ਦੇ ਮੌਸਮ ਵਿੱਚ। ਹਿਮਾਚਲ 'ਚ ਭਾਰੀ ਮੀਂਹ ਤੇ ਦੋ ਸੌ ਅੱਸੀ ਤੋਂ ਵੱਧ ਸੜਕਾਂ ਬੰਦ ਹੋ ਗਈਆਂ ਨੇ ਤੇ ਸੌ ਤੋਂ ਵੱਧ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਰੱਬ ਭਲਾ ਕਰੇ ਇਹਨਾਂ ਦਾ। ਸੰਗੀਤ ਡਿਪਰੈਸ਼ਨ ਦੇ ਲਈ ਲਾਹੇਵੰਦ ਹੈ, ਮੇਰੀਆਂ ਖਬਰਾਂ ਵੀ ਲਾਹੇਵੰਦ ਨੇ, ਇਹ ਝੂਠੀ ਖਬਰ ਹੈ। ਐਮ ਬੀ ਬੀ ਐਸ ਲਈ ਫੀਸ 'ਚ ਪੰਜ ਫੀਸਦੀ ਵਾਧਾ। ਤਾਂ ਦੋਸਤੋ, ਡਾਕਟਰ ਬਣਨਾ ਬਹੁਤ ਜ਼ਿਆਦਾ ਆਸਾਨ ਨਹੀਂ ਰਿਹਾ, ਵੈਸੇ ਤਾਂ ਪਹਿਲਾਂ ਵੀ ਨਹੀਂ ਸੀ, ਪਰ ਹੁਣ ਜੇਕਰ ਤੁਸੀਂ ਡਾਕਟਰ ਬਣਨ ਦੇ ਚਾਹਵਾਨ ਹੋ ਜਾਂ ਕਿਸੇ ਨੂੰ ਬਣਾਉਣ ਦੇ, ਤਾਂ ਪੰਜ ਪਰਸੈਂਟ ਫੀਸ ਦੇ ਵਿੱਚ ਹੋਰ ਐਡ ਕਰ ਲਿਓ, ਕਿਉਂਕਿ ਸਰਕਾਰ ਨੇ ਤੁਹਾਡੀ ਜੇਬ 'ਤੇ ਹੋਰ ਕਟੌਤੀ ਕਰਨ ਦੀ ਸੋਚ ਰੱਖੀ ਹੈ। ਉਸ ਤੋਂ ਬਾਅਦ ਕਰਦੇ ਰਾਸ਼ਨ ਕਾਰਡ ਧਾਰਕਾਂ ਨੂੰ ਈ ਕੇ ਵਾਈ ਸੀ ਕਰਾਉਣਾ ਬਣਿਆ ਹੈ ਲਾਜ਼ਮੀ, ਨਹੀਂ ਤਾਂ ਨਹੀਂ ਮਿਲੇਗਾ ਰਾਸ਼ਨ। ਹਮ ਕੌਣ ਸਾ ਰਾਸ਼ਨ ਪੇ ਜੀਤੇ ਹੈ। ਔਰ ਨਹੀਂ ਦੋਸਤੋ, ਜਿਨ੍ਹਾਂ ਨੇ ਈ ਕੇ ਵਾਈ ਸੀ ਨਹੀਂ ਕਰਵਾਈ ਹੈ ਉਹ ਜ਼ਰੂਰ ਕਰਵਾ ਲੈਣ, ਕਿਉਂਕਿ ਇਹ ਹੈ ਜਿਹੜੀ ਕਾਲਾਬਾਜ਼ਾਰੀ ਨੂੰ ਖਤਮ ਕਰਨ ਦੇ ਲਈ ਪਹਿਲ ਕੀਤੀ ਗਈ ਹੈ। ਹੋ ਸਕਦਾ ਹੈ ਕਿ ਕਾਲਾਬਾਜ਼ਾਰੀ ਖਤਮ ਹੋ ਜਾਵੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਜਾਅਲੀ ਰਾਸ਼ਨ ਕਾਰਡ ਬਣਵਾਏ ਹੁੰਦੇ ਨੇ ਅਤੇ ਗਰੀਬਾਂ ਦਾ ਰਾਸ਼ਨ ਲੈ ਕੇ ਖਾ ਰਹੇ ਹੁੰਦੇ ਨੇ।
ਐਸੋਸੀਏਟ ਯੂਨੀਅਨ ਪੰਜਾਬ ਦੀ ਸਿੱਖਿਆ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਹੈ, ਪਰ ਇਸ ਮੀਟਿੰਗ ਦਾ ਕੀ ਸਿੱਟਾ ਨਿਕਲਿਆ ਹੈ? ਉਹੀ ਕਿ ਤੁਹਾਡਾ ਜਲਦੀ ਹੱਲ ਕਰ ਦਿੱਤਾ ਜਾਵੇਗਾ, ਇੱਕ ਕਮੇਟੀ ਗਠਨ ਕਰ ਦਿੱਤੀ ਗਈ ਹੈ, ਪਰੰਤੂ ਬਾਅਦ ਦੇ ਵਿੱਚ ਅੱਲਾ ਜਾਣੇ। ਓਲੰਪਿਕ ਮੈਡਲ ਜੇਤੂ ਸਰਬਜੋਤ ਸਿੰਘ ਨੇ ਠੁਕਰਾਈ ਸਰਕਾਰੀ ਨੌਕਰੀ ਦੀ ਪੇਸ਼ਕਸ਼। ਕਿਉਂ ਬਈ, ਤੇਰੇ ਕੋਲ ਜ਼ਿਆਦਾ ਨੌਕਰੀਆਂ ਨੇ? ਚਲੋ ਵਧੀਆ, ਵੈਸੇ ਵੀ ਇਹ ਓਲੰਪਿਕ 'ਚ ਖੇਡ ਆਇਆ ਅਤੇ ਹੋਰ ਇਹਨੂੰ ਅੱਗੇ ਦੀ ਤਿਆਰੀ ਕਰਨੀ ਚਾਹੀਦੀ ਹੈ। ਬੈਸਟ ਆਫ ਲੱਕ ਮੇਰੇ ਦੋਸਤ। ਬੰਗਲਾਦੇਸ਼ ਦੀ ਰਾਜਨੀਤੀ 'ਚ ਅਹਿਮ ਭੂਮਿਕਾ ਨਿਭਾਏਗੀ ਫੌਜ। ਫੌਜ ਤਾਂ ਹਰ ਇੱਕ ਜਗ੍ਹਾ ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦੀ ਹੈ, ਪਹਿਲਾਂ ਤਖਤਾ ਪਲਟਣ ਦੇ ਵਿੱਚ ਅਤੇ ਬਾਅਦ ਦੇ ਵਿੱਚ ਰਾਜ ਕਰਨ ਦੇ ਵਿੱਚ। ਬ੍ਰਿਟੇਨ ਨੇ ਭਾਰਤੀ ਵਿਦੇਸ਼ੀ ਭਰਤੀ 'ਤੇ ਰੋਕ ਲਗਾਉਣ ਲਈ ਕੀਤੀ ਤਿਆਰੀ, ਭਾਰਤੀ ਇੰਜੀਨੀਅਰਿੰਗ ਪੇਸ਼ੇਵਰ ਹੋ ਸਕਦੇ ਹਨ ਪ੍ਰਭਾਵਿਤ। ਤਾਂ ਦੋਸਤੋ, ਜਿਹੜੇ ਬਾਹਰ ਦੇ ਦੇਸ਼ਾਂ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਨੇ ਤਾਂ ਬ੍ਰਿਟੇਨ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਕਾਨੂੰਨ ਲਿਆਂਦਾ ਜਾ ਰਿਹਾ ਹੈ, ਪਰ ਹਜੇ ਤੱਕ ਨਹੀਂ ਆਇਆ। ਇਹਨਾਂ ਦੀ ਆਪਣੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਆਹ ਦੋਸਤੋ ਖਬਰ ਹੈ ਬਿਹਾਰ ਦੀ, ਸਿਪਾਹੀ ਭਰਤੀ ਪ੍ਰੀਖਿਆ 'ਚ ਵੀਹ ਸੋਲਵਰ ਤੇ ਪ੍ਰੀਖਿਆਰਥੀ ਫੜੇ ਗਏ, ਜਿਹੜੇ ਕਿ ਖੁਦ ਪਾਸ ਨਹੀਂ ਹੋ ਸਕਦੇ ਤੇ ਬਾਹਰ ਆਪਣੇ ਦੋਸਤਾਂ ਮਿੱਤਰਾਂ ਨੂੰ ਬਿਠਾ ਦਿੰਦੇ ਨੇ, ਜਿਹੜੇ ਕਿ ਬਲੂਟੁੱਥ ਰਾਹੀਂ ਉਹਨਾਂ ਨੂੰ ਆਨਸਰ ਦੱਸਦੇ ਨੇ। ਪਰ ਆਪਣੇ ਉੱਥੋਂ ਦੇ ਪੁਲਿਸ ਵਾਲੇ ਵੀ ਅਤੇ ਪ੍ਰਸ਼ਾਸਨ ਵੀ ਚੰਗਾ ਸੀ, ਜਿਹੜਾ ਕਿ ਉਹਨਾਂ ਨੂੰ ਫੜ ਲਿਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ, ਪਾਕਿਸਤਾਨ ਵੀ ਬੰਗਲਾਦੇਸ਼ ਵਾਂਗ ਤਖਤਾ ਪਲਟ ਦੀ ਤਿਆਰੀ, ਵਿਦਿਆਰਥੀ ਜਥੇਬੰਦੀ ਨੇ ਦਿੱਤਾ ਅਲਟੀਮੇਟ। ਤਾਂ ਦੋਸਤੋ, ਇਸਲਾਮਾਬਾਦ ਦੇ ਵਿੱਚ ਅਜਿਹਾ ਨਹੀਂ ਹੋ ਸਕਦਾ। ਪਾਣੀ ਵਧਿਆ, ਰਾਵੀ ਪਾਰਲੇ ਪਿੰਡਾਂ ਦਾ ਦੇਸ਼ ਨਾਲੋਂ ਸੰਪਰਕ ਟੁੱਟ ਚੁੱਕਿਆ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸੋ ਆਖਰੀ ਖਬਰ ਹੈ ਅੱਜ ਦੀ, ਤੇ ਇਸ ਦੇ ਨਾਲ ਹੀ ਮਿਲਦੇ ਹਾਂ ਆਪਾਂ ਸ਼ਾਮ ਨੂੰ ਸ਼ਾਮ ਦੀਆਂ ਖਬਰਾਂ ਵੇਲੇ। ਇਹ ਖਬਰਾਂ ਦੇ ਵਿੱਚ ਕੋਈ ਵੀ ਅਹਿਮ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਆਪਣੇ WhatsApp channel ਨੂੰ ਜੁਆਇਨ ਕਰੋ, ਉੱਥੇ ਇਹ ਖਬਰਾਂ ਦੀ ਕਟਿੰਗ ਤੁਹਾਨੂੰ ਮਿਲ ਜਾਏਗੀ, ਆਰਾਮ ਦੇ ਨਾਲ ਬੈਠ ਕੇ ਘਰ ਦੇ ਵਿੱਚ ਪੜ੍ਹਨਾ। ਠੀਕ ਹੈ ਜੀ, ਧੰਨਵਾਦ।